ਪੰਜਾਬੀ ਸਿੰਗਰ ਦਲਜੀਤ ਦੇ ਸਿਤਾਰੇ ਇਨ੍ਹੀਂ ਦਿਨੀਂ ਬੁਲੰਦੀਆਂ ਉੱਪਰ ਹਨ। ਦਲਜੀਤ ਅਕਸਰ ਹੀ ਹਾਲੀਵੁੱਡ ਦੇ ਸਿੰਗਰਸ ਨਾਲ ਸਟੇਜ ਸਾਂਝੀ ਕਰਦਾ ਰਹਿੰਦਾ ਹੈ। ਪਿਛਲੇ ਦਿਨੀਂ ਦਲਜੀਤ ਵੱਲੋਂ ਹਾਲੀਵੁੱਡ ਦੇ ਸਿੰਗਰ edshareen ਨਾਲ ਸਟੇਜ ਸਾਂਝੀ ਕੀਤੀ ਤੇ ਉਸ ਨੂੰ ਪੰਜਾਬੀ ਵਿੱਚ ਗਵਾਇਆ। ਬਾਕੀ ਤੁਸੀਂ ਵੇਖੋ ਵੀਡੀਓ ਵਿੱਚ ਦਲਜੀਤ ਵੱਲੋਂ ਕਿਵੇਂ ਰੌਣਕਾਂ ਲਗਾਈਆਂ ਗਈਆਂ।
To make all the noise in the world for Diljit Dosanjh.
ਉਹ ਰੱਖਦੀ ਏ ਰਾਜ ਦੇ ਤੂੰ ਮੋਢੇ ਉੱਤੇ ਸਿਰ ਨੀ, ਬੁੱਲ੍ਹਾਂ ਤੋਂ ਨਾ ਜਾਵੇ ਸਮਾਈਲ ਕਿੰਨੀ ਕਿੰਨੀ ਚਿਰ ਨੀ। ਤੇਰਾ ਨੀ ਮੈਂ, ਤੇਰਾ ਨੀ ਮੈਂ, ਅੱਖਾਂ ਦਾ ਡੰਗਿਆ ਹੋਣਾ ਨੀ ਮੈਂ, ਹੋਣਾ ਨੀ ਮੈਂ। ਤੈਨੂੰ ਜੋ ਤੱਕਿਆ ਰਿਹਾ ਨੀ ਮੈਂ, ਰਿਹਾ ਨੀ ਮੈਂ ਸੋਬਰ। ਤੇਰਾ ਮੇਰੇ ਦਿਲ ਤੇ ਹੈ, ਰੂਹ ਤੇ ਹੈ ਅਸਰ। ਬੇਬੀ, ਬੇਬੀ, ਤੇਰਾ ਨੀ ਮੈਂ, ਤੇਰਾ ਨੀ ਮੈਂ ਲਵਰ। ਬੇਬੀ, ਬੇਬੀ, ਤੇਰਾ ਨੀ ਮੈਂ, ਤੇਰਾ ਨੀ ਮੈਂ ਲਵਰ। ਬੇਬੀ, ਬੇਬੀ, ਤੇਰਾ ਨੀ ਮੈਂ, ਤੇਰਾ ਨੀ ਮੈਂ ਲਵਰ। ਬੇਬੀ, ਬੇਬੀ, ਤੇਰਾ ਨੀ ਮੈਂ, ਤੇਰਾ ਨੀ ਮੈਂ ਲਵਰ।